ਤੇ ਨਾਲੇ ਲੋਹ ਦੀਆਂ ਰੋਟੀਆਂ ਗਰਮਾ ਗਰਮ।
ਸ਼ਾਟ ਆ, ਫੀਲਡਰ ਮੌਜੂਦ ਹੈ।
ਇਹ ਬਹੁਤ ਹੀ ਵਧੀਆ ਉਪਰਾਲਾ ਹੈ ਸਾਡੇ ਛੋਟੇ ਵੀਰ ਰੋਹਿਤ ਸੰਦਲ ਦਾ, ਜਿਹਦੇ ਸਦਕਾ ਅਸੀਂ ਇਸ ਟੂਰਨਾਮੈਂਟ ਨੂੰ ਉਚਾਈਆਂ ਤੱਕ ਲੈ ਕੇ ਗਏ ਹਾਂ। ਔਰ ਮੇਰਾ ਛੋਟਾ ਭਰਾ ਕਰਨ ਸੰਦਲ, ਜਿਹਨੇ ਪਿੱਚ ਦੀ ਜਿਹੜੀ ਜ਼ਿੰਮੇਵਾਰੀ ਪੂਰੀ ਬਣਾ ਬਣਾ ਕੇ ਐਦਾਂ ਦੀ ਕਰ ਦਿੱਤੀ ਹੈ ਕਿ ਜਿਹੜਾ ਮਰਜ਼ੀ ਪਿੱਛੇ ਅਗਲੇ 2-3 ਸਾਲ ਭਾਵੇਂ ਖੇਡਦਾ ਰਵੇ। ਨਹੀਂ, ਨਹੀਂ।
ਓਏ, ਹੱਥ 'ਚ ਬਾਲ, ਇਹ ਲਾਓ ਜੀ।
ਹਾਏ ਹਾਏ।
ਦੂਜੀ ਵਾਰੀ। ਓ ਝੋਲਾ ਝਾਲਾ ਨਹੀਂ ਹੈਗਾ ਕੋਈ।
ਨਹੀਂ, ਨਹੀਂ, ਸਟੇਟ ਲੈਵਲ ਖੇਡਿਆ, ਕਹਿੰਦੇ ਬਾਲ ਐਂ ਘੁਮਾਉਂਦਾ ਜਿਵੇਂ ਘੁਮਿਆਰ ਚੱਕਰੀ ਘੁਮਾਉਂਦਾ ਨਾ ਭਾਂਡਿਆਂ ਵਾਲੀ, ਓਦਾਂ ਘੁੰਮਦੀ ਬਾਲ ਇਹਦੇ ਹੱਥਾਂ 'ਚ। ਲਾ ਹੁਣ, ਲਾ ਹੁਣ।
ਬਾਉਂਡਰੀ ਤੋਂ ਬਾਹਰ।
ਔਰ 51 ਸੰਦਲ ਪਰਿਵਾਰ ਵੱਲੋਂ। ਇੱਕ ਮਿੰਟ ਬਾਈ, ਬੰਦ ਕਰ ਦਿਆ ਕਰ, ਜਦੋਂ ਚੌਕਾ ਵੱਜਦਾ ਹੁੰਦਾ ਉਦੋਂ ਸੁਣਦਾ ਨਹੀਂ ਆ। ਸਾਡਾ ਗਲਾ ਬਹਿ ਗਿਆ। 100 ਰੁਪਈਆ ਰੌਣੀਤ ਵੜਾਈਚ ਨੂੰ ਦਿੱਤਾ ਜਾਣਾ। ਓਏ, ਬਚ ਗਿਆ।
ਇਸ ਨਾਲ ਹੀ ਹਾਂਜੀ, ਦਿਲਸ਼ਾਦ ਨੂੰ ਦੋ ਵਿਕਟਾਂ ਦਾ 1100 ਰੁਪਈਆ ਇਨਾਮ ਦਿੱਤਾ ਵੀਰ ਗੈਰੀ ਦਾ ਹੀ ਹੈ। 1100 ਰੁਪਏ ਦਾ ਇਨਾਮ ਦਿੱਤਾ ਗਿਆ ਗੈਰੀ ਵੱਲੋਂ ਦਿਲਸ਼ਾਦ ਨੂੰ ਦੋ ਵਿਕਟਾਂ ਤੇ।
ਸ਼ਾਟ, ਸ਼ਾਟ। ਸ਼ਾਬਾਸ਼ ਮੁੰਡਿਆ। ਤਗੜਾ ਰਹੀਂ, ਤਗੜਾ ਰਹੀਂ।
ਹਾਂਜੀ।
ਚੱਲ, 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 ਸ਼ਾਬਾਸ਼। ਦੋ ਰਹਿੰਦੀ ਏ, ਤਗੜਾ ਰਹੀਂ। ਵੇਖ ਕੇ, ਵੇਖ ਕੇ, ਬਾ ਵੇਖ ਕੇ।
ਦੋ ਚੌਕਿਆਂ ਦਾ।
ਡੀਜੇ ਚਲਾ ਦਿਓ। ਔਰ ਵਿਨਾਇਕ ਸਵੀਟ ਦੇ ਨਾਲ ਨਾਲ ਵਿਨਾਇਕ ਕੱਪੜਿਆਂ ਦੀ ਦੁਕਾਨ, ਕਹਿੰਦੇ ਆਪਣੀ ਦੁਕਾਨ ਹੈ, ਲੈਣਾ ਕੱਪੜਾ ਉਹਨਾਂ ਦੀ ਦੁਕਾਨ ਤੋਂ ਹੀ ਹੈ। ਸੋ ਬਹੁਤ ਹੀ ਕਹਿੰਦਾ ਸਵੇਰੇ ਕੱਪੜੇ ਦੀ ਦੁਕਾਨ ਤੇ, ਸ਼ਾਮੀਂ ਗਰਾਊਂਡ 'ਚ ਦਿਖਦਾ। ਆਓ ਜੀ, ਸਨਮਾਨਿਤ ਕਰ ਰਹੇ ਆ ਜੀ।
ਤੇ ਸਾਰੀ ਟੀਮ। ਹਾਂਜੀ, ਇਹ ਜੀ ਰਨਰ ਅਪ ਟੀਮ ਆ।
ਪਰਫਿਊਮ ਇਹ ਦੇਣਾ ਪੈਣਾ ਤੁਹਾਨੂੰ।
ਇਹ ਛੱਕਿਆਂ ਦਾ ਪਰਫਿਊਮ ਆ।
ਇਹ ਚਰਚਾ ਦਾ ਵਿਸ਼ਾ ਬਣਿਆ ਰਿਹਾ ਪਰਫਿਊਮ।
ਹਾਂਜੀ, ਪਰਫਿਊਮ ਭਾਜੀ। ਗਣੇਸ਼, ਆਸਿਫ, ਫੋਟੋਆਂ ਹੱਸ ਕੇ ਖਿਚਾਓ, ਕੀ ਗੱਲ ਹੈ? ਆਸਿਫ ਆਓਗਾ ਆ ਕੇ ਹੈਰੀ ਹੈ, ਇਹ ਤਾਂ ਮੱਥੇ 'ਚ ਬੋਲ ਹੀ ਵਜਾਈ ਆ ਤੇ ਬਰਫ ਨੇ ਬਹੁਤ। ਕਰਨ। ਹਾਂਜੀ, ਹਾਂਜੀ।
ਉਹਦੀ ਪਾਈ ਓ।
ਸੁਖਮਨ, ਤੇ ਕੋਈ ਤਾੜੀਆਂ ਮੇਰੇ ਵੀਰ ਮਾਰਦਿਆ ਕਰੋ। ਜਿਹੜਾ ਕੋਈ ਰਹਿ ਗਿਆ ਮੇਰਾ ਵੀਰ, ਸ਼ਾਮ ਨੂੰ ਪੂਰਾ ਹੋਣਾ ਹੈ, ਕਿਉਂਕਿ ਸਕੂਲ 'ਚ ਬਾਲ ਕੇ ਲਿਆ ਸਕਦਾ। ਸਭ ਤੋਂ ਜ਼ਿਆਦਾ ਬਈ ਤਾੜੀਆਂ ਜ਼ਰੂਰ ਮਾਰੋ ਸਾਰੇ ਐਮਪੀ। ਇਹਨਾਂ ਨੂੰ ਸ਼ੀਲਡ ਦੇ ਨਾਲ ਨਵਾਜਿਆ ਜਾ ਰਿਹਾ ਹੈ। ਸਾਡਾ ਬਹੁਤ ਹਰ ਪਲ ਸਾਥ ਦਿੰਦੇ ਨੇ, ਅਸੀਂ ਤਹਿ ਦਿਲੋਂ ਧੰਨਵਾਦੀ ਜੀ। ਦੇ ਪਿਤਾ ਜੀ ਜੋ ਖੇਡਾਂ ਦੇ ਵਿੱਚ ਸਾਡਾ ਬਹੁਤ ਹੀ ਸਾਥ ਦਿੰਦੇ ਨੇ, ਅਸੀਂ ਤਹਿ ਦਿਲੋਂ
ਤਿੰਨ ਤਿੰਨ ਬਾਲਾਂ ਸਾਡੀਆਂ।
ਓਕੇ।
ਲੈ ਲੈ, ਘਰ ਲੈ ਜਾ।
ਪਹਿਲਵਾਨ ਮਨਜਿੰਦਰ ਸਿੰਘ ਮਣੀ, ਆ ਜਾਓ, ਆ ਜਾਓ।
ਨਹੀਂ, ਨਹੀਂ, ਨਹੀਂ।
ਤੇ 21,000 ਰੁਪਏ ਦਾ ਇਨਾਮ ਆ, ਜੋ ਕਿ ਆਪਣੇ ਬਲ ਬੂਤੇ ਤੇ ਜਿੱਤਿਆ, ਬਹੁਤ ਹੀ ਤਹਿ ਦਿਲੋਂ ਧੰਨਵਾਦੀ ਹਾਂ।
ਦਾਇਰਾ ਵੱਡਾ ਕਰੋ। ਇਹ ਕੀ ਹੈ?
ਜਿੱਤੇ ਦੋਵੇਂ ਤੁਸੀਂ।
ਸਾਡੇ ਵਾਸਤੇ ਸਾਰੇ ਜਿੱਤੇ ਆ।
ਹਾਂਜੀ, ਇਹ ਜੀ ਰਨਰ ਅਪ ਟੀਮ ਆ।
ਕਿਸ ਤਰ੍ਹਾਂ ਦਾ ਲੱਗਾ ਜੀ ਉਪਰਾਲਾ ਇਹਨਾਂ ਵੱਲੋਂ?
ਅੱਜ ਜੰਡਿਆਲੇ ਦੀ ਦੁਸਹਿਰਾ ਗਰਾਊਂਡ ਵਿੱਚ ਸਵਰਗਵਾਸੀ ਤਾਰਾ ਚੰਦ ਜੀ ਦੀ ਯਾਦ ਵਿੱਚ ਪਹਿਲਾ ਟੂਰਨਾਮੈਂਟ ਜਿਹੜਾ ਕਰਵਾਇਆ ਗਿਆ ਸੀਗਾ, cricket ਟੂਰਨਾਮੈਂਟ, ਉਹਦਾ ਅੱਜ ਫਾਈਨਲ ਹੈ ਔਰ ਫਾਈਨਲ ਜੰਡਿਆਲਾ ਔਰ ਗਹਿਰੀ ਦੀ ਟੀਮਾਂ ਵਿੱਚ ਹੋ ਰਿਹਾ। ਬਹੁਤ ਵਧੀਆ ਬੱਚੇ ਖੇਡ ਰਹੇ ਨੇ, ਪਰਫਾਰਮੈਂਸ ਦੇਖੀ ਹੁਣੇ ਅਸੀਂ ਇਹਨਾਂ ਦੀ ਤੇ ਇੱਕ ਬੱਚਾ ਤਾਂ ਉਹ ਸੈਂਚਰੀ ਵੀ ਮਾਰ ਕੇ ਹੁਣੇ ਗਿਆ। ਸੋ ਅੱਜ ਸਾਡੇ ਕੈਬਨਿਟ ਮੰਤਰੀ ਹਰਪ੍ਰੇਮ ਸਿੰਘ ਗਿੱਲ ਸਾਹਿਬ ਵੱਲੋਂ ਉਹਨਾਂ ਨੇ ਆਉਣਾ ਸੀਗਾ, ਲੇਕਿਨ ਕੁਝ ਰੁਝੇਵਾਂ ਇੱਦਾਂ ਦਾ ਹੋ ਗਿਆ ਕਿ ਲੁਧਿਆਣੇ ਜਾਣਾ ਪੈ ਗਿਆ। ਲੁਧਿਆਣੇ ਤੁਹਾਨੂੰ ਪਤਾ ਬਾਈ ਇਲੈਕਸ਼ਨ ਹੈਗੀ ਹੈ, ਉਹਨਾਂ ਦੀ ਡਿਊਟੀ ਲੱਗੀ ਹੋਈ ਹੈ। ਤੋ ਉਹਨਾਂ ਵੱਲੋਂ ਵੀ ਸਾਰੇ ਬੱਚਿਆਂ ਨੂੰ, ਜਿਹੜੇ ਆਯੋਜਕਾਂ ਨੂੰ, ਜਿਨ੍ਹਾਂ ਨੇ ਇਸ ਟੂਰਨਾਮੈਂਟ ਦਾ ਆਯੋਜਨ ਕੀਤਾ, ਉਹਨਾਂ ਨੂੰ ਮੁਬਾਰਕ ਦਿੱਤੀ ਹੈ। ਔਰ ਸੁਨੇਹਾ ਇਹੀ ਹੈ ਕਿ ਸਾਡਾ ਪੰਜਾਬ ਸਰਕਾਰ ਵੀ ਇਹੀ ਕੋਸ਼ਿਸ਼ ਕਰ ਰਹੀ ਹੈ ਕਿ ਸਾਡੀਆਂ ਗਰਾਊਂਡਾਂ ਜਿਹੜੀਆਂ, ਬੱਚੇ ਸਾਡੇ ਜਿਹੜੇ ਗਰਾਊਂਡਾਂ ਤੋਂ ਦੂਰ ਹੋ ਰਹੇ ਸੀਗੇ, ਉਹਨਾਂ ਨੂੰ ਵਾਪਸ ਗਰਾਊਂਡਾਂ ਵੱਲ ਪ੍ਰੋਤਸਾਹਿਤ ਕੀਤਾ ਜਾਵੇ ਤਾਂ ਜੋ ਜਿਹੜਾ ਦੂਜੇ ਕੰਮ ਜਿਹੜੇ ਉਹ ਘੱਟ ਜਾਣ। ਪੰਜਾਬ ਸਰਕਾਰ ਨੇ ਵੀ ਇਤਿਹਾਸਿਕ ਫੈਸਲਾ ਲਿੱਤਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਪਹਿਲੇ ਹੀ ਸਾਲ ਖੇਡਾਂ ਵਤਨ ਪੰਜਾਬ ਦੀਆਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ। ਪੰਜਾਬ ਦੇ ਪਿੰਡ-ਪਿੰਡ ਤੋਂ ਜਿਹੜੇ ਬੱਚਿਆਂ ਨੂੰ ਲੱਭ ਲੱਭ ਕੇ ਉਹਨਾਂ ਨੂੰ ਖੇਡਾਂ ਵੱਲ ਮੋੜਿਆ ਗਿਆ ਤੇ ਹੁਣ ਰੀਸੈਂਟਲੀ ਜਿਹੜਾ ਬਜਟ ਜਿਹੜਾ ਹੁਣ ਐਲੋਕੇਟ ਹੋਇਆ, ਉਹਦੇ 'ਚ ਸਪੋਰਟਸ ਨੂੰ 979 ਕਰੋੜ ਰੁਪਈਆ ਜਿਹੜਾ ਉਹ ਪੰਜਾਬ ਸਰਕਾਰ ਨੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਖਿਡਾਰੀਆਂ ਨੂੰ, ਤਾਂ ਜੋ ਉਹ ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ, ਈਵਨ ਵਰਲਡ ਲੈਵਲ ਤੇ ਪਰਫਾਰਮੈਂਸ ਕਰਕੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਇਹ ਬਹੁਤ ਵਧੀਆ ਉਪਰਾਲਾ ਹੈ। ਸੋ ਸਾਡੇ ਸਾਰੀ ਟੀਮ ਵੱਲੋਂ ਮੰਤਰੀ ਸਾਹਿਬ, ਮੈਂ ਪਹਿਲਾਂ ਕਹਿ ਕੇ ਹਟਿਆ ਕਿ ਉਹ ਥੋੜ੍ਹਾ ਅੱਜ ਲੁਧਿਆਣੇ ਜਾਣਾ ਪੈ ਗਿਆ, ਉਹਨਾਂ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਨ ਆਉਣਾ ਸੀਗਾ। ਤੋ ਸਾਡੇ ਨਾਲ ਸਤਿੰਦਰ ਜੀ ਆਏ ਨੇ, ਉਹਨਾਂ ਦੇ ਬ੍ਰਦਰ ਡਿੰਪੀ ਜੀ, ਸਾਡੇ ਸ਼ਹਿਰੀ ਪ੍ਰਧਾਨ, ਪੂਰੀ ਟੀਮ ਹੈ, ਰੁਪਿੰਦਰ ਜੀ, ਰੌਕੀ ਜੀ, ਹਰਪ੍ਰੀਤ ਜੀ, ਸਾਰੀ ਟੀਮ ਆਈ ਹੈ ਤੇ ਬੱਚਿਆਂ ਨੂੰ ਤਾਂ ਵਧਾਈ ਦਿੰਦੇ ਦਿੰਦੇ ਹਾਂ, ਨਾਲ ਦੇ ਨਾਲ ਸਾਡੇ ਸਮੀਰ ਸੰਦਲ ਜੀ, ਜਿਹੜੇ ਕਿ ਸੁਪੁੱਤਰ ਨੇ ਸਵਰਗਵਾਸੀ ਤਾਰਾ ਚੰਦ ਜੀ ਦੇ, ਉਹਨਾਂ ਨੂੰ, ਉਹਨਾਂ ਦੀ ਪੂਰੀ ਟੀਮ ਨੂੰ ਢੇਰ ਸਾਰੀਆਂ ਮੁਬਾਰਕਾਂ। ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਉੱਦਾਂ ਹੀ ਕਰਦੇ ਰਹੋ। ਸਾਡਾ ਵੀਰ ਜਿਹੜਾ ਬਹੁਤ ਵਧੀਆ ਰੋਲ ਪਲੇ ਕਰ ਰਿਹਾ ਬੱਚਿਆਂ ਨੂੰ ਮੋਟੀਵੇਟ ਕਰਨ ਵਿੱਚ ਔਰ ਬਹੁਤ ਵਧੀਆ ਪ੍ਰਾਈਜ਼ ਵੀ ਰੱਖੇ ਗਏ ਆ ਖਿਡਾਰੀਆਂ ਵਾਸਤੇ। ਜਿੱਤਣ ਵਾਲਿਆਂ ਨੂੰ I think 21,000 ਰੁਪਏ ਦਾ ਇਨਾਮ ਹੈ। ਦੇਖੋ, ਇਨਾਮ ਰਕਮ ਦੀ ਗੱਲ ਨਹੀਂ ਹੁੰਦੀ, ਇੱਕ ਹੌਸਲਾ ਅਫਜ਼ਾਈ ਹੁੰਦੀ ਹੈ। ਸੋ ਦੁਬਾਰਾ ਤੋਂ
ਰਨਰ ਅਪ ਨੂੰ 11,000।
ਰਨਰ ਅਪ ਨੂੰ 11,000 ਔਰ ਲਗਭਗ 2 ਮਹੀਨੇ ਇੱਕ ਟੂਰਨਾਮੈਂਟ ਚੱਲਿਆ, ਅੱਜ ਫਾਈਨਲ ਹੈਗਾ। ਸੋ ਸਾਡੇ ਵੱਲੋਂ, ਸਾਰੀ ਟੀਮ ਵੱਲੋਂ ਮੁਬਾਰਕਾਂ ਔਰ ਸ਼ੁਭ ਕਾਮਨਾਵਾਂ। ਜਿਹੜੀ ਟੀਮ ਜਿੱਤੇਗੀ ਉਹਨੂੰ ਸ਼ੁਭ ਕਾਮਨਾਵਾਂ, ਜਿਹੜੀ ਹਾਰੇਗੀ ਉਹਨੂੰ ਦੁਬਾਰਾ ਕਿ ਅਗਲੀ ਵਾਰੀ ਆਓ, ਵਧੀਆ ਤਿਆਰੀ ਕਰਕੇ ਆਓ, ਜਿੱਤੋ ਅਗਲੀ ਵਾਰ। ਸੋ ਤੁਹਾਡਾ ਧੰਨਵਾਦ ਸ਼ਰਮਾ ਜੀ, ਤੁਹਾਡਾ ਵੀ ਧੰਨਵਾਦ।
ਜੋ ਉਪਰਾਲਾ ਵਾ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਚਾਹੇ ਉਹਦਾ ਇਹ ਸਮਝ ਲਓ ਵੀ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਪਿਤਾ ਸ਼੍ਰੀ ਜੀ ਦੀ ਯਾਦ ਵਿੱਚ ਇਹ ਟੂਰਨਾਮੈਂਟ ਕਰਾ ਰਹੇ ਆ, ਪਰ ਇਹ ਜਿਹੜੇ ਨਾ ਉਪਰਾਲੇ ਸਾਨੂੰ ਬਹੁਤ ਵੱਡੇ ਉੱਤੇ ਕਰਾਉਣੇ ਪੈਣਗੇ। ਮੈਨੂੰ ਯਾਦ ਹੈ ਕਿ 1900, ਮੈਂ ਤੁਹਾਨੂੰ 82 ਦੀ ਗੱਲ ਦੱਸਦਾ, 1982-83 ਦੀ ਗੱਲ, ਕਿ ਸ਼ਾਮ ਵੇਲੇ ਇੱਥੇ ਜੇ ਝਗੜਾ ਹੁੰਦਾ ਹੁੰਦਾ ਸੀ ਨਾ, ਤੇ ਇਸ ਝਗੜਾ ਹੁੰਦਾ ਹੁੰਦਾ ਸੀ, ਮੈਂ ਵਿਕਟਾਂ ਇੱਥੇ ਲਾਉਣੀਆਂ, ਮੈਂ ਵਿਕਟਾਂ ਇੱਥੇ ਲਾਉਣੀਆਂ। ਇੰਨੇ ਯਾਨੀ ਕਿ ਪਲੇਅਰ ਹੁੰਦੇ ਸੀ, ਭਰੀ ਹੁੰਦੀ ਸੀ ਗਰਾਊਂਡ। ਔਰ ਅਸੀਂ ਉਹ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਉਹ ਦਿਨ ਸਾਨੂੰ ਦੁਬਾਰਾ ਫਿਰ ਦਿਖਾ ਕਿ ਸਾਡੇ ਜਿਹੜੇ ਆ ਨੌਜਵਾਨ ਬਾਹਰ ਭੱਜਣ ਦੀ ਬਜਾਏ, ਕਿਤੇ ਹੋਰ ਧੱਕੇ ਖਾਣ ਦੀ ਬਜਾਏ, ਨਸ਼ਿਆਂ ਵੱਲ ਜਾਣ ਦੀ ਬਜਾਏ ਇਸ ਗਰਾਊਂਡ ਤੇ ਆਣ ਕੇ ਸ਼ੋਭਾ ਵਧਾਉਣ, ਤਾਂ ਕਿ ਸਾਡਾ ਨੌਜਵਾਨ ਜਿਹੜਾ ਕਲੰਕ ਲੱਗਾ ਸਾਡੇ ਤੇ, ਛੋਟਾ ਜਿਹਾ ਕਲੰਕ ਲੱਗਾ, ਉਹ ਗੁਰੂ ਮਹਾਰਾਜ ਧੋ ਦੇਗਾ, ਵੈਸੇ ਕੋਈ ਗੱਲ ਨਹੀਂ ਆ। ਪਰ ਸਾਨੂੰ ਵੱਡੇ ਵੱਡੇ ਉਪਰਾਲੇ ਕਰਨੇ ਪੈਣਗੇ। ਜਿੰਨਾ ਚਿਰ ਆਪਾਂ ਗਰਾਊਂਡਾਂ ਨਹੀਂ ਨਾ ਭਰਾਂਗੇ ਜੀ, ਓਨਾ ਚਿਰ ਆਪਾਂ ਨਸ਼ੇ ਨੂੰ ਨਹੀਂ ਦੂਰ ਕਰ ਸਕਦੇ। ਸੋ ਇਹ ਬਹੁਤ ਵਧੀਆ ਉਪਰਾਲਾ, ਬਹੁਤ ਵਧੀਆ ਉਪਰਾਲਾ ਹੈ ਔਰ ਮੰਤਰੀ ਸਾਹਿਬ ਦਾ ਇਹਨਾਂ ਸਾਰਿਆਂ ਨੂੰ ਵਧਾਈ ਵੀ ਭੇਜੀ ਹੈ ਔਰ ਇਹ ਚੀਜ਼ ਦਾ ਕਿਹਾ ਕਿ ਇਸ ਜੋ ਗਰਾਊਂਡ ਹੈ, ਇਹਨੂੰ ਜੂਨ ਦੇ ਮਹੀਨੇ ਵਿੱਚ ਇਹਨੂੰ ਸਟੇਡੀਅਮ ਦਾ ਰੂਪ ਦੇ ਦਿੱਤਾ ਜਾਏਗਾ। 3 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਸਟੇਡੀਅਮ ਨੂੰ ਵਧੀਆ ਬਣਾ ਕੇ ਇਹ ਜੋ ਸੰਗਤ ਦੇ ਸਮਰਪਣ ਕੀਤਾ ਜਾਏਗਾ, ਤਾਂ ਕਿ ਸਾਡੇ ਜਿਹੜੇ ਪਲੇਅਰ ਆ, ਉਹ ਹੋਰ ਵਧੀਆ ਤਰੀਕੇ ਨਾਲ ਇੱਥੇ ਆਣ ਕੇ ਪ੍ਰੈਕਟਿਸ ਕਰਕੇ ਆਪਣੇ ਆਪ ਨੂੰ ਉੱਚਾ ਕਰਨ।
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਜੀ। ਜਿਹੜੇ ਆਪਣੇ ਯੰਗਸਟਰ ਖੇਡ ਰਹੇ ਆ, ਇਹਨਾਂ ਨੂੰ ਇੱਕ ਚੰਗੀ ਦਿਸ਼ਾ ਮਿਲ ਰਹੀ ਹੈ, ਪਲੇਟਫਾਰਮ ਮਿਲ ਰਿਹਾ ਵਾ। ਇਸ ਵਾਰ ਟੂਰਨਾਮੈਂਟ ਹਰ ਵਾਰੀ ਹੋਣੇ ਚਾਹੀਦੇ ਆ ਔਰ ਹਰ ਸਾਲ ਹੋਣੇ ਚਾਹੀਦੇ ਲਗਾਤਾਰ। ਦੇਖੋ ਜੀ, ਟੋਟਲ 16 ਟੀਮਾਂ ਸੀਗੀਆਂ ਇਸ ਟੂਰਨਾਮੈਂਟ ਦੇ ਵਿੱਚ, ਜਿਹਦੇ ਵਿੱਚ ਸਾਰੀ ਟੀਮਾਂ ਲਗਭਗ ਕੁਝ ਅਲੱਗ ਅਲੱਗ ਪਿੰਡਾਂ ਦੀਆਂ ਸੀ।
ਲੰਮਾ।
ਔਰ ਬਹੁਤ ਵਧੀਆ ਟੂਰਨਾਮੈਂਟ ਹੋਇਆ ਹੁਣ ਤੱਕ ਜਿਹੜਾ ਵੇਖਿਆ ਲਾਸਟ ਟਾਈਮ ਵੱਲੋਂ। ਇਸ ਤਰ੍ਹਾਂ ਖੇਡਾਂ ਵਾਲੀ ਕਿੱਟਾਂ ਹੁੰਦੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਵਾ, ਕੁਝ ਹੋਰ ਵੀ ਗਰਾਊਂਡਾਂ ਵਗੈਰਾ ਸੁਧਾਰ ਹੋ ਰਿਹਾ ਵਾ ਕਾਫੀ, ਇਸ ਕਰਕੇ ਵਧੀਆ ਉਪਰਾਲਾ ਹੋ ਰਿਹਾ।
ਇਹ ਟੂਰਨਾਮੈਂਟ ਜਿਹੜਾ ਚੱਲ ਰਿਹਾ ਜੀ, ਪਿਛਲੇ 2 ਮਹੀਨਿਆਂ ਤੋਂ ਚੱਲ ਰਿਹਾ ਜੀ, ਇਹ jandialaguru ਜਿਹੜਾ ਖੇਡਿਆ ਜਾ ਰਿਹਾ ਹੈ। ਔਰ ਇਹਦੇ ਵਿੱਚ
ਕਿਉਂਕਿ ਟੀਮ ਦੀ
16 ਟੀਮਾਂ ਨੇ ਜਿਹੜਾ ਭਾਗ ਲਿਆ ਵਾ, ਉਹਦੇ ਵਿੱਚੋਂ ਜਿਹੜੀ ਫਾਈਨਲ ਟੀਮ ਅੱਜ ਪਹੁੰਚੀ ਹੈ jandialaguru ਦੀ ਔਰ ਗੈਰੀ ਦੀ ਟੀਮ ਫਾਈਨਲ ਦੇ ਵਿੱਚ ਪਹੁੰਚੀ ਹੈ।
ਸਰ, ਜਿਹੜੇ ਵਿਜੇਤਾ ਰਹੇ ਉਹਨਾਂ ਖਿਡਾਰੀ ਨੂੰ ਕੀ ਇਨਾਮ ਰੱਖਿਆ ਹੋਇਆ?
ਔਰ ਜਿਹੜੀ ਵਿਨਿੰਗ ਟੀਮ ਹੈ ਜੀ, ਉਹਨਾਂ ਦੇ ਵਾਸਤੇ 21,000 ਰੁਪਏ ਦਾ ਇਨਾਮ ਰੱਖਿਆ ਗਿਆ ਹੈ ਔਰ ਰਨਰ ਅਪ ਜਿਹੜੇ ਨੇ ਉਹਨਾਂ ਵਾਸਤੇ 11,000 ਰੁਪਏ ਦਾ ਇਨਾਮ ਰੱਖਿਆ ਗਿਆ ਹੈ। ਔਰ ਕੁਝ ਇਨਾਮ ਜਿਹੜੇ ਨੇ ਸਾਨੂੰ ਸਾਡੇ ਬਹੁਤ ਹੀ ਸਨਮਾਨਯੋਗ ਨੇ ਸੁਨੀਲ ਪਾਸੀ ਜੀ, ਆੜ੍ਹਤੀ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਵੱਲੋਂ ਜਿਹੜੇ ਦਿੱਤਾ ਜਾਣਾ ਹੈ ਔਰ ਸਾਡੇ ਸ਼ਹਿਰੀ ਪ੍ਰਧਾਨ ਸਰਬਜੀਤ ਸਿੰਘ ਜੀ ਡਿੰਪੀ, ਇਹਨਾਂ ਵੱਲੋਂ ਵੀ ਜਿਹੜੇ ਇਨਾਮ ਬਹੁਤ ਸਾਰੇ ਦਿੱਤੇ ਜਾ ਰਹੇ ਨੇ।
ਤੁਹਾਡੇ ਵੱਲੋਂ ਕੋਈ ਮੰਗ ਹੋਵੇ ਸਰਕਾਰ ਵਾਸਤੇ?
ਸਰਕਾਰ ਨੂੰ ਸਾਡੀ ਬਸ ਇਹੀ ਮੰਗ ਹੈ, ਜਿੱਦਾਂ ਮੈਡਮ ਜੀ ਕਹਿ ਚੁੱਕੇ ਨੇ ਕਿ ਹੁਣ ਇਸ ਗਰਾਊਂਡ ਦਾ ਜਿਹੜਾ ਜੂਨ ਦੇ ਵਿੱਚ ਜਿਹੜਾ ਹੈ, ਉਹ ਗਰਾਊਂਡ ਦਾ ਕਾਇਆਕਲਪ ਕੀਤਾ ਜਾਵੇਗਾ, ਇਸ ਗਰਾਊਂਡ ਨੂੰ ਸਟੇਡੀਅਮ ਦਾ ਰੂਪ ਦਿੱਤਾ ਜਾਵੇਗਾ। ਸੋ ਅਸੀਂ ਤਹਿ ਦਿਲੋਂ ਧੰਨਵਾਦ ਹੈ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਔਰ ਮੈਡਮ ਸੁਹਿੰਦਰ ਕੌਰ ਜੀ ਦੇ, ਜਿਹੜੇ ਉਚੇਚੇ ਤੌਰ ਤੇ ਸਾਡੇ ਵਿੱਚ ਮੈਡਮ ਪਹੁੰਚੇ ਸੀਗੇ। ਆਪਣੇ ਸਰ ਥੋੜ੍ਹਾ ਰੁਝੇਵਿਆਂ ਕਰਕੇ ਨਹੀਂ ਪਹੁੰਚ ਪਾਏ ਔਰ ਮੈਡਮ ਸਾਨੂੰ ਹੌਸਲਾ ਦੇ ਕੇ ਗਏ ਨੇ ਕਿ ਜੂਨ ਦੇ ਵਿੱਚ ਇਸ ਗਰਾਊਂਡ ਦਾ ਕਾਇਆਕਲਪ ਕਰਕੇ ਇਸ ਨੂੰ ਸਟੇਡੀਅਮ ਦਾ ਰੂਪ ਧਾਰਨ ਦਿੱਤਾ।
ਜੋ ਅੱਜ
ਇਹ ਜਿਹੜਾ ਟੂਰਨਾਮੈਂਟ ਇਹ ਨਿਰੰਤਰ ਚੱਲਦੇ ਰਹਿਣਗੇ ਔਰ ਜੇ ਮਹਾਰਾਜ ਨੇ ਕਿਰਪਾ ਕੀਤੀ ਤਾਂ ਹੋਰ ਇਸ ਨੂੰ ਵਧੀਆ ਕਰਾਉਣ ਦੇ ਵਿੱਚ ਜੋ ਸਾਡੇ ਕੋਲ ਕਮੀਆਂ ਇਸ ਟੂਰਨਾਮੈਂਟ ਦੇ ਵਿੱਚ ਰਹਿ ਗਈਆਂ ਨੇ, ਉਸ ਨੂੰ ਅਸੀਂ ਅਗਲੀ ਵਾਰ ਜ਼ਰੂਰ ਪੂਰਾ ਕਰਾਂਗੇ।
ਜੋ ਨੌਜਵਾਨ ਨਸ਼ੇ ਵਿੱਚ ਰਹੇ, ਉਹਨਾਂ ਨੂੰ ਕੀ ਤੁਹਾਡੇ ਵੱਲ ਮੈਸੇਜ?
ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਜਿਹੜੇ ਨੌਜਵਾਨ ਅੱਜ ਨਸ਼ਿਆਂ ਵੱਲ ਵੱਧ ਰਹੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਗਰਾਊਂਡ ਦੇ ਵਿੱਚ ਆਉਣਾ ਚਾਹੀਦਾ ਤਾਂ ਜੋ ਨਸ਼ਾ ਜਿਹੜਾ ਘਟ ਸਕੇ ਔਰ ਖੇਡਾਂ ਦੇ ਨਾਲ ਨਾਲ ਇਹਨਾਂ ਨੂੰ ਪ੍ਰੇਰਨਾ ਦੇਣੀ ਚਾਹੀਦੀ ਹੈ। ਸਾਰੇ ਜਿਹੜੇ ਨਸ਼ੇ ਵੱਲ ਜਾ ਰਹੇ ਉਹਨਾਂ ਨੂੰ ਵਾਪਸ ਆਉਣਾ ਚਾਹੀਦਾ, ਇਸ ਰੰਗਲੀ ਦੁਨੀਆ ਨੂੰ ਵੇਖਣਾ ਚਾਹੀਦਾ ਕਿ ਪਰਮਾਤਮਾ ਨੇ ਇੱਕ ਜਨਮ ਦਿੱਤਾ, ਸੋ ਇਸ ਜਨਮ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਜੀਣਾ ਚਾਹੀਦਾ।